ਦੇ ਵਿੱਚ ਇੱਕ ਮਾਮਲਾ ਕੀ ਹੋ ਗਿਆ ਜੀ, ਇਸ ਪਿੰਡ ਦੇ ਵਿੱਚੋਂ ਇੱਕ ਤਿੰਨ ਭੈਣਾਂ ਸਕੀਆਂ ਤੇ ਇੱਕ ਮਾਤਾ ਉਹਨਾਂ ਦੀ, ਇੱਕ ਉਹਨਾਂ ਦੇ ਬਾਪ, ਪੰਜ ਪਰਿਵਾਰ ਦੇ ਮੈਂਬਰਾਂ ਨੂੰ ਜੇਲ੍ਹ ਦੀ ਹਵਾ ਵਾਸਤੇ ਜਾਣਾ ਪੈ ਰਿਹਾ। ਹੁਣ ਉਹ ਜੇਲ੍ਹ ਦੇ ਵਿੱਚ ਪੰਜ ਪਰਿਵਾਰ ਦੇ ਮੈਂਬਰ ਕਿਵੇਂ ਜ਼ਿੰਦਗੀ ਕੱਟਣਗੇ? ਆਹ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਕਲੀਅਰ ਕਰਦੇ ਹਾਂ, ਪੂਰੀ ਗੱਲਬਾਤ ਤੁਹਾਨੂੰ ਦੱਸਦੇ ਹਾਂ ਕਿ ਮਾਮਲਾ ਕੀ ਹੈ ਕਿ ਤਿੰਨ ਭੈਣਾਂ ਤੇ ਮਾਤਾ ਉਹਨਾਂ ਦੀ ਤੇ ਨਾਲ ਉਹਨਾਂ ਦਾ ਬਾਪ। ਕੋਈ ਨੌਜਵਾਨ ਮੁੰਡਾ ਗੱਡੀ ਲੈ ਕੇ ਆਉਂਦਾ ਸੀ, ਜਿਵੇਂ ਕਿਸੇ ਦੀ ਗੱਡੀ ਚਲਾਉਂਦਾ ਹੋਵੇ ਜਾਂ ਕਿਸੇ ਦੀ ਗੱਡੀ ਕਿਰਾਏ ਤੇ ਲੈ ਕੇ ਆਉਂਦਾ ਹੋਵੇ, ਤਾਂ ਗੱਡੀ ਉਹ ਖੜੀ ਕਰਦਾ ਸੀ। ਤਾਂ ਗੱਡੀ ਖੜੀ ਕਰਨ ਦੇ ਰੌਲੇ ਦੇ ਵਿੱਚ ਇੱਕ ਝਗੜਾ ਹੋ ਗਿਆ। ਵੇਖੋ ਝਗੜੇ ਨੇ ਰੂਪ ਕੀ ਲੈ ਲਿਆ ਕਿ ਉਸ ਵੇਲੇ ਝਗੜਾ ਹੁੰਦਿਆਂ ਹੁੰਦਿਆਂ ਇੱਕ ਪਰਿਵਾਰ ਦੇ ਮੈਂਬਰ ਜਿਹੜਾ ਉਸਨੇ ਉਥੋਂ ਕੋਈ ਛੁਰੀ, ਕੋਈ ਕਿਰਚ ਉਠਾ ਲਈ, ਤਾਂ ਉਹ ਮੁੰਡੇ ਦੇ ਉੱਤੇ ਵਾਰ ਕਰ ਦਿੱਤੇ। ਤਾਂ ਮੁੰਡੇ ਨੂੰ ਮਾਰਿਆ ਕੁੱਟਿਆ ਗਿਆ, ਉਹਦੇ ਕਿਰਚਾਂ ਮਾਰ ਦਿੱਤੀਆਂ ਗਈਆਂ ਤੇ ਮੁੰਡੇ ਦੀ ਜਾਨ ਚਲੀ ਗਈ। ਹੁਣ ਮੁੰਡੇ ਦੀ ਜਾਨ ਚਲੀ ਗਈ ਤਾਂ ਮੁੰਡੇ ਦੀ ਜਾਨ ਜਦੋਂ ਚਲੀ ਜਾਂਦੀ ਆ ਜਾਂ ਵੱਧ ਸੱਟ ਲੱਗ ਜਾਂਦੀ ਆ, ਉਸ ਨੂੰ ਹਸਪੀਟਲ ਲਿਜਾਇਆ ਜਾਂਦਾ, ਪਰ ਲੇਕਿਨ ਰਸਤੇ ਵਿੱਚ ਉਹ ਦਮ ਤੋੜ ਜਾਂਦਾ। ਜਦੋਂ ਦਮ ਤੋੜ ਜਾਂਦਾ ਤਾਂ ਫਿਰ ਐਫ ਆਈ ਆਰ ਦੇ ਵਿੱਚ ਆ ਨੌਜਵਾਨ ਕੁੜੀਆਂ ਤਿੰਨ, ਇਹ ਤਿੰਨੇ ਭੈਣਾਂ ਨੇ, ਸਕੀਆਂ ਭੈਣਾਂ ਨੇ ਔਰ ਨੌਜਵਾਨ ਕੁੜੀਆਂ ਨੇ, ਔਰ ਇਹਨਾਂ ਦੀ ਮਾਤਾ ਹੈ ਔਰ ਇਹ ਇਹਨਾਂ ਦਾ ਫਾਦਰ ਸਾਹਿਬ ਹੈ, ਇਹਨਾਂ ਦਾ ਪਿਤਾ ਹੈ ਜਿਸ ਨੇ ਕਿਰਚਾਂ ਮਾਰੀਆਂ। ਹੁਣ ਕਿਰਚਾਂ ਜਦੋਂ ਮਾਰੀਆਂ ਜਾਂਦੀਆਂ ਤਾਂ ਜਿਹੜੇ ਉਸ ਵੇਲੇ ਘੋਲਾਂ ਦੇ ਵਿੱਚ ਉਸ ਵੇਲੇ ਝਗੜੇ 'ਚ ਇਨਵੋਲਵ ਸੀਗੇ, ਤਾਂ ਸਾਰਿਆਂ ਨੂੰ ਹੀ ਵਿੱਚ ਲਪੇਟੇ ਦੇ ਰਹਿਣਾ ਹੀ ਪੈਣਾ ਸੀ, ਕਿਉਂਕਿ ਕਿਸੇ ਨੇ ਉਸ ਦੀ ਬਾਂਹ ਫੜੀ ਸੀ, ਕਿਸੇ ਨੇ ਲੱਤਾਂ ਫੜੀਆਂ ਸੀ, ਕਿਸੇ ਨੇ ਵਾਲ ਫੜੇ ਸੀ। ਔਰ ਪਿੰਡ ਦੇ ਵਿੱਚ ਇੱਕ ਤਰਫ ਰੋਸ ਚੱਲ ਰਿਹਾ ਕਿ ਇਹਨਾਂ ਨੂੰ ਸਜ਼ਾ ਜਿਹੜੀ ਆ ਉਹ ਘੱਟ ਨਹੀਂ ਮਿਲਣੀ ਚਾਹੀਦੀ। ਕੋਈ ਕਹਿ ਰਿਹਾ ਇਹ ਸਾਰੇ ਪਰਿਵਾਰ ਨੂੰ ਫਾਂਸੀ ਹੋਣੀ ਚਾਹੀਦੀ ਏ, ਕੋਈ ਕਹਿ ਰਿਹਾ ਕਿ ਖੂਨ ਦੇ ਬਦਲੇ ਖੂਨ ਚਾਹੀਦਾ। ਤਾਂ ਹਰ ਤਰ੍ਹਾਂ ਦੀ ਅਲੱਗ-ਅਲੱਗ ਬਿਆਨਬਾਜ਼ੀ ਹੈ। ਤੇ ਗੱਲ ਕਿੰਨੀ ਕਿ ਗੱਲ ਛੋਟੀ ਜਿਹੀ ਕਿ ਇੱਕ ਗੱਡੀ ਲਗਾਉਣ ਤੋਂ। ਹੁਣ ਉਹ ਮੁੰਡੇ ਦਾ ਪਰਿਵਾਰ ਜੋ ਹੈ ਉਹ ਵੀ ਦੱਸਦੇ ਆ ਕਿ ਮਾਤਾ ਉਸ ਦੀ ਭੋਲੀ ਏ, ਕਮਾਉਣ ਵਾਲਾ ਕੋਈ ਨਹੀਂ। ਤਾਂ ਪਿੰਡ ਪੂਰਾ ਰੋਸ ਵਿੱਚ ਆ। ਦੂਸਰੇ ਤਰਫ ਉਹ ਸਾਰਾ ਹੀ ਪਰਿਵਾਰ ਉੱਜੜ ਗਿਆ। ਸਾਰਾ ਹੀ ਪਰਿਵਾਰ ਜਿਸ ਘਰ ਦੇ ਅੱਗੋਂ ਰੋਕਦਾ ਸੀ ਕਿ ਸਾਡੇ ਘਰ ਦੇ ਅੱਗੇ ਗੱਡੀ ਨਹੀਂ ਲਗਾਉਣੀ, ਉਹ ਘਰ ਉੱਥੇ ਹੀ ਰਹਿ ਗਿਆ। ਸਾਰਾ ਪਰਿਵਾਰ ਜੇਲ੍ਹ ਚਲਿਆ ਗਿਆ। ਬੜੀ ਸੋਚਣ ਵਾਲੀ ਗੱਲ ਹੈ ਕਿ ਇਹ ਕਿੰਨਾ ਵੱਡਾ ਹਾਦਸਾ ਏ। ਹੁਣ ਉਹ ਪਿੰਡ ਨੇ, ਜ਼ਰੂਰੀ ਨਹੀਂ ਕਿ ਸਾਰੇ ਇਹਨਾਂ ਦੇ ਦੁਸ਼ਮਣ ਹੀ ਹੋਣ, ਪਿੰਡ ਵਾਲੇ ਵੀ ਸਮਝਦਾਰ ਹੁੰਦੇ ਆ। ਕਈ ਵਾਰੀ ਇਹ ਵੀ ਦਿਮਾਗ 'ਚ ਆ ਜਾਂਦਾ ਕਿ ਯਾਰ ਵਿਚਾਰੇ ਸਾਰੀ ਜ਼ਿੰਦਗੀ ਜੇਲ੍ਹ 'ਚ ਕਿੱਦਾਂ ਕੱਟਣਗੇ, ਕਿੰਨੇ ਸਾਲ ਜੇਲ੍ਹ ਹੋਵੇਗੀ, ਕਦੋਂ ਜ਼ਮਾਨਤਾਂ ਹੋਣਗੀਆਂ, ਕਿਵੇਂ ਹੋਣਗੀਆਂ ਜ਼ਮਾਨਤਾਂ, ਤਾਂ ਸਜ਼ਾ ਵੀ ਹੋਣੀ ਏ।
ਉਹ ਜਗ੍ਹਾ ਦੇ ਵਾਸਤੇ ਜਿਹੜੀ ਤੁਸੀਂ ਦਸ ਫੁੱਟ ਦੀ ਗਲੀ ਦੇ ਵਿੱਚ, ਹਾਲਾਂਕਿ ਗਲੀ 'ਚ ਗੱਡੀ ਲੱਗਦੀ ਸੀ, ਉਸ ਤੋਂ ਤੁਸੀਂ ਝਗੜਾ ਕੀਤਾ। ਹੁਣ ਗਲਤੀ ਕਿਸ ਦੀ ਸੀ ਜਾਂ ਮੁੰਡਾ ਜਾਣ ਕੇ ਲਗਾਉਂਦਾ ਸੀ ਗੱਡੀ, ਕਿਉਂਕਿ ਕਈ ਵਾਰ ਕੀ ਹੁੰਦਾ ਵਾ ਕਿ ਅਲੱਗ-ਅਲੱਗ ਤਰ੍ਹਾਂ ਦੇ ਰੂਪ ਬਾਅਦ ਵਿੱਚ ਨਿਕਲ ਕੇ ਸਾਹਮਣੇ ਆਉਂਦੇ ਆ। ਤਾਂ ਇਹ ਮਾਮਲਾ ਜਦੋਂ ਇਸ ਪਿੰਡ ਦੇ ਵਿੱਚੋਂ ਸਾਹਮਣੇ ਆਇਆ ਤਾਂ ਜਿਵੇਂ ਉਸ ਨੌਜਵਾਨ ਦੇ ਕਿਰਚਾਂ ਮਾਰੀਆਂ ਗਈਆਂ, ਉਸ ਦੀ ਬਾਡੀ ਬਾਹਰ ਵੇਖੀ ਗਈ ਆ, ਤਾਂ ਉਸ ਦੀ ਜਾਨ ਚਲੀ ਗਈ। ਇੱਟਾਂ ਰੋੜੇ ਵੀ ਲਾਗੇ ਪਏ, ਉਹ ਵੀ ਮਾਰੇ ਗਏ ਉਹਦੇ। ਤਾਂ ਇਸ ਤਰ੍ਹਾਂ ਕਰਕੇ ਜਦੋਂ ਸਾਰਾ ਪਰਿਵਾਰ ਗੁੱਸੇ 'ਚ ਆ ਗਿਆ ਤੇ ਇੰਨੀ ਜਲਦੀ ਐਗਰੈਸਿਵ ਨਹੀਂ ਹੋਣਾ ਚਾਹੀਦਾ, ਇੰਨੀ ਜਲਦੀ ਗੁੱਸੇ 'ਚ ਨਹੀਂ ਆਉਣਾ ਚਾਹੀਦਾ। ਔਰ ਇਹ ਘਟਨਾ ਸਬਕ ਦਿੰਦੀ ਆ, ਇਹ ਘਟਨਾ ਬਹੁਤ ਵੱਡਾ ਸਬਕ ਦਿੰਦੀ ਆ ਕਿ ਜੇ ਵਾਧਾ ਹੋ ਜਾਏ ਤਾਂ ਕਿੱਧਰ ਨੂੰ ਜਾਵੋਗੇ। ਪਿਛਲੇ ਦਿਨੀਂ ਅਸੀਂ ਕੁਰਾਲੀ ਦੀ ਤੁਹਾਨੂੰ ਇੱਕ ਵੀਡੀਓ ਦੱਸੀ ਸੀ ਕਿ ਬੱਸ ਵਾਲੇ ਡਰਾਈਵਰ ਦੇ ਇੱਕ ਰਾਡ ਮਾਰੀ ਸੀ, ਰਾਡ ਮਾਰਨ ਦੇ ਚੱਕਰ ਵਿੱਚ ਹੀ ਕੰਮ ਚਲਿਆ ਗਿਆ, ਉਹਦੀ ਜਾਨ ਚਲੀ ਗਈ ਡਰਾਈਵਰ ਦੀ। ਹੁਣ ਤੁਸੀਂ ਦੱਸੋ ਕਿ ਜੇ ਉਹ ਰਾਡ ਨਾ ਮਾਰਦਾ, ਊਂ ਗਾਲ ਕੱਢ ਲੈਂਦਾ, ਊਂ ਚਪੇੜ ਮਾਰ ਲੈਂਦਾ, ਊਂ ਸਾਈਡ ਨੂੰ ਸਾਈਡ ਵੱਟ ਜਾਂਦਾ, ਤਾਂ ਕੰਮ ਟਲ ਜਾਣਾ ਸੀ। ਤਾਂ ਹੁਣ ਆਪਣੀ ਜ਼ਿੰਦਗੀ ਲੰਘ ਗਈ, ਗੱਡੀ ਇਹਦੀ ਆਪਣੀ ਵੀ ਉੱਥੇ ਹੀ ਖੜੀ ਰਹਿ ਗਈ, ਉਹ ਬੱਸ ਵੀ ਖੜੀ ਰਹਿ ਗਈ, ਉਹ ਤੇ ਸਰਕਾਰੀ ਬੱਸ ਉਹ ਤੇ ਚਲੀ ਜਾਣੀ, ਲੇਕਿਨ ਤੇਰੀ ਗੱਡੀ ਵੀ ਉੱਜੜ ਗਈ, ਤੇਰਾ ਪਰਿਵਾਰ ਉੱਜੜ ਗਿਆ, ਸਾਰਾ ਕੁਝ, ਆਪ ਜੇਲ੍ਹ ਵਿੱਚ। ਤਾਂ ਇਸੇ ਤਰ੍ਹਾਂ ਹੀ ਇਹ ਮਾਮਲਾ ਭਾਈ, ਲੜਾਈ ਤੋਂ ਟਲਿਆ ਕਰੋ। ਕਾਨੂੰਨੀ ਲੜਾਈ ਜਿਹਦੇ ਨਾਲ ਵੀ ਲੜਨੀ ਆ ਲੜ ਸਕਦੇ ਹੋ, ਕਾਨੂੰਨੀ ਲੜਾਈ ਤੋਂ ਕੋਈ ਗੁਨਾਹ ਨਹੀਂ ਆ, ਉਸ ਨੂੰ ਇੱਕ ਨੰਬਰ ਦੀ ਲੜਾਈ ਕਿਹਾ ਜਾਂਦਾ ਜੋ ਕਾਨੂੰਨ ਨਾਲ ਚੱਲਦਾ। ਕਾਨੂੰਨੀ ਲੜਾਈ ਲੜ ਲਿਆ ਕਰੋ, ਇਹ ਹੱਥੋਂ ਪਾਈ, ਉਧਰ ਉਧਰੀ ਮਾਰ ਕਟਾਈ, ਹੱਲੇ ਬਾਜ਼ੀਆਂ ਛੱਡ ਦਿਓ। ਅੰਦਰ ਜੇਲ੍ਹਾਂ ਦੇ ਵਿੱਚ ਇਸ ਵੇਲੇ ਰਸ਼ ਬਹੁਤ ਹੈ, ਜੇਲ੍ਹਾਂ ਦੇ ਵਿੱਚ ਇਸ ਵੇਲੇ ਬੰਦੇ ਦੇ ਖੜੇ ਹੋਣ ਨੂੰ ਜਗ੍ਹਾ ਨਹੀਂ, ਬੈਠਣਾ ਤੇ ਸੌਣਾ ਬੜੀ ਦੂਰ ਦੀ ਗੱਲ ਹੈ। ਜੋ ਨਸ਼ੇ ਪੱਤੇ ਵਾਲੇ ਆ, ਜੋ ਲੁੱਟਾਂ ਖੋਹਾਂ ਵਾਲੇ, ਸਭ ਜੇਲ੍ਹਾਂ 'ਚ ਭਰੇ ਆ। ਤਾਂ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਆਹ ਜੋ ਵੀਡੀਓ ਆ ਇਹਦੇ ਤੋਂ ਥੋੜੀ ਸਿੱਖਿਆ ਲੈ ਲਓ। ਇਹ ਵੀਡੀਓ ਕਿੱਥੋਂ ਦੀ ਆ, ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਚੌਂਤਾ ਹੈ। ਇਹ ਚੌਂਤੇ ਪਿੰਡ ਦੀ ਜਗ੍ਹਾ ਵੀਡੀਓ ਹੈ ਔਰ ਚੌਂਤੇ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਆ ਅੱਜ ਤੋਂ ਚਾਰ ਦਿਨ ਪਹਿਲਾਂ। ਰਿਮਾਂਡ ਵੀ ਪੁਲਿਸ ਨੇ ਲਿਆ, ਜੇਲ੍ਹ ਵੀ ਛੱਡਣ ਦੀਆਂ ਤਿਆਰੀਆਂ ਹੈ। ਤਾਂ ਸਾਰਾ ਪਰਿਵਾਰ, ਉਹ ਧੀਆਂ ਜਿਨ੍ਹਾਂ ਨੂੰ ਵਿਆਹੁਣਾ ਸੀ, ਜਿਨ੍ਹਾਂ ਦੇ ਸ਼ਗਨ ਵਿਹਾਰ ਕਰਨੇ ਸੀ, ਉਹ ਮਾਂ-ਬਾਪ ਜਿਸ ਨੇ ਉਹ ਘਰ ਬਣਾਇਆ ਹੋਵੇਗਾ ਕਿ ਮੈਂ ਆਪਣੀਆਂ ਧੀਆਂ ਦੇ ਵਿਆਹ ਕਰਨੇ ਆ, ਇੱਕ ਨਿੱਕੀ ਜਿਹੀ ਗਲਤੀ, ਇੱਕ ਛੋਟੀ ਜਿਹੀ ਬਹਾਦਰੀ ਤੇ ਇੱਕ ਛੋਟੀ ਜਿਹੀ ਮੂਰਖਤਾ ਕਿੱਥੇ ਨੂੰ ਕਿੱਥੇ ਲੈ ਗਈ। ਇੱਕ ਵੀ ਸਮਝਦਾਰ ਨਹੀਂ ਸੀ ਪਰਿਵਾਰ ਚੋਂ, ਇੱਕ ਹੀ ਸਮਝਦਾਰ ਹੁੰਦਾ ਤਾਂ ਛੁਡਾ ਦਿੰਦਾ। ਤੇ ਇਸ ਤਰ੍ਹਾਂ ਦੇ ਪਰਿਵਾਰ ਕਈ ਵਾਰ ਆਪਣਾ ਗੁੱਸਾ ਜਿਹੜਾ ਉਹ ਕੱਢਣ ਦੇ ਵਿੱਚ ਲਗਾ ਦਿੰਦੇ ਆ, ਪਰ ਸਾਰਾ ਪਿੰਡ ਦੁਸ਼ਮਣ ਹੋ ਗਿਆ। ਹਾਲਾਂਕਿ ਉਹ ਮਾਰ ਕਟਾਈ ਕਰਕੇ ਪਿੰਡ ਨੂੰ ਦੱਸਣਾ ਚਾਹੁੰਦੇ ਸੀ ਕਿ ਇਹ ਬੰਦਾ ਗਲਤ ਏ, ਤਾਂ ਅਸੀਂ ਇਹਨੂੰ ਤਾਂ ਫੈਂਟ ਰਹੇ ਹਾਂ, ਤਾਂ ਇਹਦੀ ਸਰਵਿਸ ਕਰ ਰਹੇ ਹਾਂ, ਪਰ ਲੇਕਿਨ ਝਗੜਾ ਕਰ ਲੈਣਾ ਤਾਂ ਬੰਦੇ ਦੇ ਬਿਲਕੁਲ ਸੱਟ ਵੱਧ ਲੱਗ ਜਾਣੀ। ਕਿਉਂ ਝਗੜੇ 'ਚ ਪੈਂਦੇ ਹੋ?
ਉਹਦੀ ਵੀ ਗਲਤੀ ਹੋਵੇਗੀ ਜਾਂ ਨਹੀਂ, ਲੇਕਿਨ ਆਹ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਵੱਡੀ ਗਲਤੀ ਕਰ ਲਈ ਹੈ। ਪਰਿਵਾਰ ਉੱਜੜ ਗਿਆ ਔਰ ਉਸ ਦਾ ਵੀ ਪਰਿਵਾਰ ਉੱਜੜ ਗਿਆ ਜਿਸ ਦਾ ਜੀ ਚਲਿਆ ਗਿਆ ਘਰ ਤੋਂ। ਬਹੁਤ ਮਾੜੀ ਘਟਨਾ ਔਰ ਦੀਨਾਨਗਰ ਥਾਣੇ ਦੇ ਅਧੀਨ ਆਉਣ ਵਾਲਾ ਪਿੰਡ ਹੈ ਚੌਂਤਾ ਔਰ ਇਸ ਪਿੰਡ ਦੀ ਘਟਨਾ ਹੈ। ਔਰ ਗਾਂਹ ਤੋਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕਦੇ ਵੀ ਝਗੜੇ ਦੇ ਵਿੱਚ ਨਾ ਪਾਓ, ਇਸ ਤੋਂ ਕੋਈ ਸਿੱਖਿਆ ਲਓ। ਹੁਣ ਤੁਸੀਂ ਦੱਸੋ ਕਿ ਇਹਨਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ ਜਾਂ ਨਹੀਂ? ਸਾਰੇ ਪਰਿਵਾਰ ਨੂੰ ਇੱਕਦਮ ਪੈ ਜਾਣਾ ਚਾਹੀਦਾ ਸੀ ਜਾਂ ਨਹੀਂ? ਦਰਖਾਸਤ ਦੇ ਦਿੰਦੇ, ਥਾਣੇ ਦਰਖਾਸਤ ਦਿੰਦੇ, ਪੁਲਿਸ ਆ ਜਾਂਦੀ, ਆਪੇ ਕੰਮ ਨਿਬੜ ਜਾਂਦਾ। ਔਰ ਇਹ ਵੀਡੀਓ ਤੁਸੀਂ ਵੇਖੋ, ਇਸ ਬਾਰੇ ਕਮੈਂਟ ਕਰੋ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਪਿੰਡ ਚੌਂਤੇ ਵਿੱਚ ਅਹ, ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਆ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਅਹ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ। ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਅਹ, ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ F I R number ਤਿੰਨ ਸੌ ਚਾਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਤਿੰਨ ਬੀ ਐਨ ਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਅਹ ਮੁਜਰਮਾਂ ਨੂੰ ਅਹ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਸਰ, ਕੋਈ ਪੁਰਾਣੇ ਪਰਿਵਾਰ।